ਬਾਪੂ ਜੀ, ਬਾਈ ਦੀ ਮੌਤ ਹੁੰਦੀ ਹੈ, ਬਾਈ ਕਿਵੇਂ ਢਿੱਲਾ ਸੀਗਾ ਜਾਂ ਕੀ?
ਨਹੀਂ ਢਿੱਲਾ, ਉਹ ਇੱਥੋਂ ਨਾ ਝੋਲੀਆਂ ਜਿਹੀਆਂ ਛੱਡ ਕੇ ਨਾ ਗੰਦ ਕੱਢਦੇ ਸੀ, ਉੱਥੇ ਭੂੰਦੜ ਮੁੜਿਆ ਹੁੰਦਾ ਸੀ, ਟਰੈਕਟਰ ਮੂੰਹ ਆ ਗਿਆ ਥੱਲੇ ਆ ਗਿਆ। ਛੱਡ ਕੇ ਪਤਾ ਨਹੀਂ ਉਹ ਪੱਕੇ ਖਾਲ 'ਚ ਵੱਜਾ ਤੇ ਉਹ ਮੂੰਹ ਹੋ ਗਿਆ ਥੱਲੇ ਕਿਤੇ ਆ ਗਿਆ ਤੇ ਐ ਮੌਤ ਹੋਈ।
ਖਰਚਾ ਕਿਵੇਂ ਚੱਲਦਾ ਸੀ ਪਰਿਵਾਰ ਦਾ ਬਾਪੂ ਜੀ?
ਉਹੀ ਕਰਦਾ ਸੀ ਵਿਚਾਰਾ, ਭਾਵੇਂ ਕਿਤੋਂ ਕਰਜ਼ਾ ਚੁੱਕੇ, ਕੋਈ ਚੁੱਕੇ, ਮੇਰੀ ਦਵਾਈ ਬਾਂਹ ਦੀ ਵੀ, ਆਪਦੇ ਟੱਬਰ ਦੀ ਵੀ, ਤੇ ਉਹ ਹੀ ਲਈ ਫਿਰਦਾ ਸੀ।
ਬਾਈ ਦੇ ਪਿੱਛੋਂ ਤਾਂ ਫਿਰ ਜਮਾਂ ਹੀ ਔਖਾ ਹੋ ਗਿਆ।
ਬੜਾ ਜੀ, ਹੁਣ ਸਰ ਇਹ ਨੀ ਵੀ ਪਾਣੀ ਦਾ ਗਲਾਸ ਹੀ ਫੜ ਕੇ ਪੀਣ ਜੋਗਾ ਰਹਿ ਗਿਆ।
ਵੀ ਇੱਧਰ ਪਸ਼ੂਆਂ ਦੇ ਵੀ ਦਿਖਾ ਦਿੰਨੇ ਆ ਵੀ ਇਹ ਜਿਹੋ ਜਿਹੀਆਂ ਮੱਝਾਂ ਵਿਚਾਰੀਆਂ ਘਰ ਦਾ ਡੰਗਾ ਮਸਾਂ ਲਾਉਂਦੀਆਂ।
ਇੱਕ ਗੁਜ਼ਾਰਾ ਕਰਨ ਵਾਸਤੇ ਵੇਖੋ ਜੀ, ਇੱਕ, ਇੱਕ ਪਰਿਵਾਰ ਤੋਂ ਜਿੰਦੇ ਤੋਂ ਖੁਰਲੀ ਨਹੀਂ ਬਣ ਸਕੀ, ਜਿਹੜਾ ਬੰਦਾ ਇੰਨਾ ਕੀ ਕੁਛ ਕਰਦਾ ਸੀ ਉਹ ਵੀ ਗਿਆ ਚਲਾ, ਤੇ ਇਸ ਤੋਂ ਬਾਅਦ ਕੀ ਬਣੂਗਾ ਜੀ?
ਦਵਾਈ ਕਿੰਨੇ ਦੀ ਹੁੰਦੀ ਤੁਹਾਡੀ ਮਹੀਨੇ ਦੀ ਆਪਾਂ ਗੱਲ ਕਰੀਏ?
ਅੱਠ ਹਜ਼ਾਰ ਦੀ ਮੇਰੀ ਆਉਂਦੀ, ਬਾਪੂ ਦੀ ਅੱਡ ਆਉਂਦੀ ਹੈ, ਬੱਚਿਆਂ ਦੀ ਪੜ੍ਹਾਈ ਅੱਡ ਕਰਾਉਣੇ ਆ।
ਅੱਛਾ, ਵੱਡੀਆਂ ਹੋ ਕੇ ਕੀ ਬਣੋਗੀਆਂ ਤੁਸੀਂ ਦੋਨੇ ਜਾਣੀਆਂ?
ਟੀਚਰ।
ਤੁਸੀਂ ਕੀ ਬਣਨਾ?
ਟੀਚਰ।
ਬਸ ਆਹ ਕਮਰਾ, ਕਮਰੇ ਦੇ ਹਾਲਾਤ ਦੇਖ ਲਓ, ਆਹ ਚੀਜ਼ਾਂ, ਤਿੰਨ ਚਾਰ ਜਾਣੇ ਇੱਥੇ ਗੁਜ਼ਾਰਾ ਕਰਦੇ ਸੀ। ਆਹ ਬਾਲਿਆਂ ਦੇ ਸਹਾਰੇ ਖਿਲਾਰਿਆ ਹੋਇਆ, ਇਹ ਕਿੰਨਾ ਕੁ ਚਿਰ ਖੜੂਗਾ ਜੀ? ਬਰਸਾਤਾਂ ਚੱਲ ਰਹੀਆਂ। ਬਸ ਕਦੇ ਕਦੇ ਤਾਂ ਆਪ ਨੂੰ ਵੀ ਰੋਣ ਆ ਜਾਂਦਾ ਕਿ ਪ੍ਰਮਾਤਮਾ ਦੁੱਖ ਦੁੱਖ ਵੀ ਉਹਨੂੰ ਦੇਈ ਜਿਹਦੇ ਕੋਲੇ ਪੈਸੇ ਆ। ਤੁਸੀਂ ਇੱਕ ਬਾਥਰੂਮ ਵੀ ਵਿਖਾ ਦਿਓ ਜੀ। ਸਭ ਤੋਂ ਮੇਨ ਚੀਜ਼ ਆ ਜੀ ਕਿ ਪਰਿਵਾਰ ਬਾਰੇ ਸੋਚੋ ਜੀ, ਗੁੜੀਆਂ ਵੱਡੀਆਂ ਹੋਣੀਆਂ ਤੇ ਕਿਵੇਂ ਗੁਜ਼ਾਰਾ ਚੱਲੂਗਾ ਜੀ।
ਮੈਂ ਮੈਂ ਸਿਰਫ ਤੁਹਾਨੂੰ ਨਹੀਂ ਕਹਿ ਰਿਹਾ ਵੀ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ, ਜੋ ਸਾਡੇ ਤੋਂ ਹੋਊਗਾ, ਜਿੰਨਾ ਸਾਡੇ ਤੋਂ ਹੋਊਗਾ ਅਸੀਂ ਵੀ ਕਰਾਂਗੇ, ਤੁਸੀਂ ਵੀ ਕਰੋ। ਬੰਦੇ ਨੂੰ ਨਾ ਆਪਦੇ ਦੁੱਖ ਬਾਹਲੇ ਵੱਡੇ ਲੱਗਦੇ ਹੁੰਦੇ ਆ। ਪਰਸੋਂ ਮਿੱਡੇ ਵਾਲੇ ਜਗਮੀਤ ਬਾਈ ਦਾ ਫੋਨ ਆਇਆ, ਬਾਈ ਨੇ ਇੱਕ ਪਰਿਵਾਰ ਬਾਰੇ ਦੱਸਿਆ, ਪਰਿਵਾਰ ਦੇ ਹਾਲਾਤ ਹੁਣ ਉੱਥੇ ਪਹੁੰਚੇ ਆ ਤਾਂ ਸੱਚੀ ਦੇਖੇ ਨਹੀਂ ਜਾਂਦੇ। ਬਾਈ ਜਿਹਦੀ ਮੌਤ ਹੋਈ ਆਪਦੇ ਪਰਿਵਾਰ 'ਚ ਇਕੱਲਾ ਕਮਾਉਣ ਵਾਲਾ ਜੀ ਸੀ, ਬਾਈ ਦੀ ਮੌਤ ਹੁੰਦੀ ਹੈ, ਪਿੱਛੋਂ ਪਰਿਵਾਰ ਦੇ ਕੀ ਹਾਲਾਤ ਆ ਸੱਚੀ ਵੇਖੇ ਨਹੀਂ ਜਾ ਰਹੇ। ਮਜਬੂਰੀ ਹੈ ਇੱਥੇ ਬੈਠੇ ਆ, ਪਰ ਹਾਲਾਤ ਜੋ ਵੀ ਆ ਤੁਹਾਨੂੰ ਦਿਖਾਉਣੇ ਆ। ਬਾਈ ਦਾ ਸਾਰਾ ਪਰਿਵਾਰ ਆਪਣੇ ਨਾਲ ਆ ਜੋ ਪਿੱਛੇ ਆ ਬਾਈ ਦੇ। ਬਾਪੂ ਜੀ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਕਹਾਣੀ ਹੋਈ ਕੀ ਆ, ਬਾਈ ਨਾਲ ਹੋਇਆ ਕੀ ਆ। ਬਾਪੂ ਜੀ, ਬਾਈ ਦੀ ਮੌਤ ਹੁੰਦੀ ਹੈ, ਬਾਈ ਕਿਵੇਂ ਢਿੱਲਾ ਸੀਗਾ ਜਾਂ ਕੀ?
ਨਹੀਂ ਢਿੱਲਾ, ਉਹ ਇੱਥੋਂ ਨਾ ਝੋਲੀਆਂ ਜਿਹੀਆਂ ਛੱਡ ਕੇ ਨਾ ਗੰਦ ਕੱਢਦੇ ਸੀ, ਤੇ ਉੱਥੇ ਭੂੰਦੜ ਮੁੜਿਆ ਹੁੰਦਾ ਸੀ, ਟਰੈਕਟਰ ਮੂੰਹ ਆ ਗਿਆ ਥੱਲੇ ਆ ਗਿਆ। ਛੱਡ ਕੇ ਪਤਾ ਨਹੀਂ ਉਹ ਪੱਕੇ ਖਾਲ 'ਚ ਵੱਜਾ ਤੇ ਉਹ ਮੂੰਹ ਹੋ ਗਿਆ ਥੱਲੇ ਕਿਤੇ ਆ ਗਿਆ। ਐ ਮੌਤ ਹੋਈ ਇਹਦੀ।
ਬਾਈ ਦੀ ਉਮਰ ਕਿੰਨੀ ਸੀ ਬਾਪੂ ਜੀ?
ਉਹਦੀ ਉਮਰ ਪੰਤਾਲੀ ਸਾਲ ਦੀ ਹੋਣੀ, ਪੰਤਾਲੀ ਨਾ ਕੋਈ ਦੋ ਸਾਲ ਵੱਧ ਹੋਊ, ਇੰਨੀ ਕੁ ਉਮਰ ਹੈ।
ਤੇ ਹੁਣ ਬਾਈ ਦੇ ਪਿੱਛੇ ਕੌਣ ਕੌਣ ਬਚੇ ਜੀ ਪਰਿਵਾਰ 'ਚ?
ਇੱਕ ਜੀ ਉਹਦਾ ਮਾਂ ਤੇ ਇੱਕ ਪਿਓ ਤੇ ਇੱਕ ਉਹਦਾ ਟੱਬਰ ਤੇ ਦੋ ਲੜਕੀਆਂ ਨੇ, ਆਹ ਛੋਟੀਆਂ ਜਿਹੜੀਆਂ ਬੈਠੀਆਂ ਨੇ।
ਉਹ ਤੁਹਾਡੇ ਘਰ ਦੇ ਹਾਲਾਤ ਵੀ ਠੀਕ ਹੀ ਲੱਗਦੇ ਆ, ਕੋਈ ਬਾਹਲੇ ਤਕੜੇ ਜ਼ਿਮੀਂਦਾਰ ਨਹੀਂ ਹੈ ਨੇ। ਘਰ ਦਾ ਖਰ
ਦੋ ਤਿੰਨ ਕਿੱਲੇ ਪਏ ਸੀ ਤੇ ਉਹ ਵੀ ਹੁਣ ਕਾਹਦੀ ਹਾਂ ਬਿਜਲੀ ਜੇ ਲੋਕਾਂ ਨੂੰ ਜਾ ਕੇ ਵੇਖ ਲਓ, ਕੋਠਾ ਮਸਾਲਾ ਸਾਰਾ ਢੱਠਾ, ਸਾਡੇ ਤੋਂ ਇਹ ਹੀ ਨਹੀਂ ਪਾਇਆ ਗਿਆ, ਹੋਰ ਕੀ ਕਰਨਾ।
ਖਰਚਾ ਕਿਵੇਂ ਚੱਲਦਾ ਸੀ ਪਰਿਵਾਰ ਦਾ ਬਾਪੂ ਜੀ?
ਪਹਿਲਾਂ ਤਾਂ ਜੀ ਐਵੇਂ ਖਰਚਾ ਚੱਲੀ ਜਾਂਦਾ ਯਾਰੀ ਸੋਹਣੀ, ਤੇ ਹੁਣ ਤਾਂ ਕਾਹਦਾ ਖਰਚਾ ਚੱਲਣਾ, ਹੁਣ ਤਾਂ ਬਸ ਕੇ।
ਕਮਾਉਣ ਵਾਲਾ ਬਾਈ ਇਕੱਲਾ ਹੀ ਸੀਗਾ ਪਰਿਵਾਰ 'ਚ?
ਇਕੱਲਾ ਹੀ ਇਕੱਲਾ।
ਤੇ ਹੁਣ ਦਵਾਈਆਂ ਬੂਟੀਆਂ ਦਾ ਕਿਵੇਂ ਕਰੋਗੇ, ਔਖਾ ਹੋ ਜੂ ਬਾਪੂ ਜੀ?
ਉਹੀ ਉਹੀ ਕਰਦਾ ਇਹ ਵਿਚਾਰਾ, ਭਾਵੇਂ ਕਿਤੋਂ ਕਰਜ਼ਾ ਚੁੱਕੇ ਕੋਈ ਚੁੱਕੇ, ਮੇਰੀ ਦਵਾਈ ਮਾਂ ਦੀ ਵੀ ਆਪਦੇ ਟੱਬਰ ਦੀ ਵੀ, ਤੇ ਉਹ ਹੀ ਲਈ ਫਿਰਦਾ ਸੀ। ਤੇ ਚਲੋ ਹੁਣ ਜੋ ਅੱਗੋਂ ਹੁਕਮ ਹੈ ਮਾਲਕ ਦਾ।
ਮੈਂ ਜਿੰਨਾ ਚਿਰ ਬਾਈ ਸੀ ਉਹਨਾਂ ਚਿਰ ਵੀ ਤੰਗੀ ਹੀ ਰਹਿੰਦੀ ਹੋਣੀ ਆ।
ਨਹੀਂ ਤੰਗੀ ਹੀ ਤੰਗੀ, ਕੋਈ ਐਡੇ ਚੰਗੇ ਹਾਲਾਤ ਨਹੀਂ ਹਨ।
ਮਤਲਬ ਬਾਈ ਦੇ ਪਿੱਛੋਂ ਤਾਂ ਫਿਰ ਜਮਾਂ ਹੀ ਔਖਾ ਹੋ ਗਿਆ।
ਬੜਾ ਜੀ, ਹੁਣ ਤਾਂ ਇਹ ਨੀ ਵੀ ਪਾਣੀ ਦਾ ਗਲਾਸ ਹੀ ਫੜ ਕੇ ਪੀਣ ਜੋਗਾ ਵੀ ਰਹਿ ਗਿਆ।
ਮਤਲਬ ਬਾਈ ਦਾ ਬਾਕੀ ਪਰਿਵਾਰ ਵੀ ਆਪਣੇ ਨਾਲ ਆ, ਬਾਈ ਦੀ ਆ ਬਾਈ ਦੇ ਮਾਤਾ ਜੀ ਬੈਠੇ ਆ, ਆ ਬਾਈ ਦੀਆਂ ਬੱਚੀਆਂ ਬੈਠੀਆਂ ਤੇ ਉਧਰ ਬਾਈ ਦੇ ਪਤਨੀ ਬੈਠੇ ਆ। ਪਤਨੀ ਨਾਲ ਵੀ ਗੱਲ ਕਰਦੇ ਕੋਸ਼ਿਸ਼ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭੈਣੇ, ਕੀ ਗੱਲ ਬਣੀ ਆ ਬਾਈ ਨੂੰ?
ਉਹ ਲੇਬਰ ਛੱਡਣ ਗਿਆ ਸੀ ਝੋਨੇ ਦੀ ਤੇ ਉਹ ਛੱਡ ਕੇ ਵਾਪਸ ਆਈ ਜਾਂਦਾ ਸੀ, ਟਰੈਕਟਰ ਪਲਟ ਗਿਆ, ਥੱਲੇ ਹੀ ਆ ਗਿਆ। ਸਾਨੂੰ ਮੈਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਵੀ ਜਿੰਨੇ ਜਿੰਨੇ ਸੁਣਿਆ ਭੱਜ ਕੇ ਲੈ ਗਏ ਨੇ। ਮੈਂ ਚੰਗਾ ਭਲਾ ਤੋਰਿਆ, ਮੁੱਕਾ ਘਰੇ ਆ ਗਿਆ ਬਾਅਦ ਚ। ਹਾਂ
ਉਦੋਂ ਪਹਿਲਾਂ ਤੁਹਾਡੇ ਬੇਟੇ ਦੀ ਵੀ ਮੌਤ ਹੋਈ ਸੀ, ਉਹਦਾ ਕੀ ਕਾਰਨ ਸੀਗਾ ਜੀ, ਕਿਵੇਂ ਹੋਈ?
ਹਾਂਜੀ, ਉਹ ਵੀ ਪੜ੍ਹ ਕੇ ਤੁਰੇ ਆਉਂਦੇ ਸੀ ਤੇ ਰਾਹ 'ਚ ਐਕਸੀਡੈਂਟ ਹੋ ਕੇ ਉਹ ਬਾਰਾਂ ਬਾਰਾਂ ਸਾਲ ਦਾ ਸੀ, ਘੱਟ ਹੀ ਸੀ, ਤੇ ਐਕਸੀਡੈਂਟ ਹੋ ਕੇ ਉਹ ਮੁੱਕ ਗਿਆ। ਉਦੋਂ ਬਾਅਦ ਹੇਠਾਂ ਹੀ ਗਏ ਅਸੀਂ, ਮੈਨੂੰ ਵੀ ਹਾਰਟ ਦੀ ਸ਼ਿਕਾਇਤ ਹੋ ਗਈ, ਦੋ ਵਾਰ ਅਦਧਰੰਗ ਪੈ ਗਈ, ਸਾਡੇ ਬਾਪੂ ਜੀ ਨੂੰ ਵੀ ਦੋ ਵਾਰ ਅਧਰੰਗ ਪੈ ਗਈ। ਉਹ ਹੁਣ ਆਪਦੇ ਸਿਰ ਪੂਰੀ, ਉਹ ਸਾਡਾ ਆਪਦਾ ਵੀ ਦਵਾਈ ਬੂਟੀ ਦੇ ਕਰਦਾ, ਦੂਰੋਂ ਸਾਡੀ ਦਵਾਈ, ਮੇਰੀ ਬਠਿੰਡਿਓਂ ਚੱਲਦੀ, ਇਹਨਾਂ ਦੀ ਕਾਲਿਆਂ ਵਾਲਿਓ ਚੱਲਦੀ, ਮੇਰੀ ਕਾਲਿਆਂ ਵਾਲਿਓ ਵੀ ਚੱਲਦੀ। ਦੋ ਬੱਚੀਆਂ ਸੀ, ਇਹ ਵੀ ਪੜ੍ਹਾਉਂਦੇ ਸੀ, ਹੁਣ ਇਹਨਾਂ ਦਾ ਵੀ ਬੱਚੀਆਂ ਦਾ ਪੜ੍ਹਾਈ ਕਾਹਦੇ ਸਿਰ 'ਤੇ ਤੇ ਦਵਾਈ ਕਾਹਦੇ ਸਿਰ 'ਤੇ।
ਉਹ ਬੱਚਿਆਂ ਦੀ ਉਮਰ ਕਿੰਨੀ ਹੈ ਜੀ?
ਤੇ ਮੈਂ ਦਸ ਦਸ ਸਾਲ ਦੀਆਂ ਕਿ ਨੌ ਦਸ ਦਸ ਸਾਲ ਦੀਆਂ ਨੇ ਅਜੇ, ਦਸ ਦਸ ਸਾਲ ਦੀਆਂ ਜੁੜਮੀਆਂ ਬੇਟੀਆਂ ਆ। ਬਾਅਦ ਚ ਹੋਈਆਂ ਬੇਟੇ ਗਏ ਦੇ ਮਗਰੋਂ, ਉਹ ਬਾਰਾਂ ਸਾਲ ਦਾ ਗਿਆ ਚਲਾ, ਚਾਰ ਸਾਲ ਬਾਅਦ ਹੋਈਆਂ ਨੇ। ਹੁਣ ਵੀ ਉਹ ਹੀ ਪੜ੍ਹਾਉਂਦਾ, ਉਹਨੂੰ ਫਿਕਰ ਸੀ, ਮੈਨੂੰ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੀ ਲਿਆਉਂਦਾ ਤੇ ਕੀ ਦਿੰਦਾ ਨਹੀਂ ਆਪਦਾ ਉਹਨੇ। ਤੇ ਹੁਣ ਮਾਤਾ ਵੀ ਮੰਜੇ ਤੇ, ਬਾਪੂ ਜੀ ਵੀ ਮੰਜੇ ਤੇ, ਬਜ਼ੁਰਗ ਵੀ। ਵੀ ਹੁਣ ਸਮਝੋ ਤੁਸੀਂ ਪਾਣੀ ਦੇਣ ਵਾਲਾ ਵੀ ਨਹੀਂ ਕੋਈ ਹੈਗਾ ਸਾਨੂੰ, ਬੱਚੀਆਂ ਪੜ੍ਹਾਉਣੀਆਂ ਵੀ ਨਹੀਂ ਗਾ, ਤੁਹਾਨੂੰ ਪਤਾ ਹੈ ਹੁਣ।
ਮਤਲਬ ਪਹਿਲਾਂ ਜਵਾਕ ਤੋਰਿਆ, ਹੁਣ ਬਾਈ ਦੀ ਮੌਤ, ਕਿਵੇਂ ਚੱਲੀ ਜਾਂਦੇ ਇਹਨਾਂ ਤੋਂ?
ਹਾਂਜੀ, ਹੋਈ ਵੀ ਕੀ ਕਰੀਏ, ਬੇਟੇ ਗਏ ਤੇ ਮਗਰੋਂ ਹੀ ਹਟਾ ਹਾਰਟ ਦੀ ਸ਼ਿਕਾਇਤ ਆਈ, ਮਗਰੋਂ ਹੀ ਅਧਰੰਗ ਦੀ ਆਈ। ਇੰਨੇ ਦੁੱਖ ਮੈਨੂੰ ਹੋ ਗਏ ਵੀ ਜਿਹੜੇ ਦੱਸੇ ਨਹੀਂ ਜਾਂਦੇ ਪੁੱਤ ਜੀ ਤੁਸੀਂ। ਹਾਂ, ਮੈਥੋਂ ਹੁਣ ਗੱਲ ਨਹੀਂ ਹੁੰਦੀ, ਇੰਨਾ ਦੁੱਖ ਹੈ।
ਮਤਲਬ ਬੱਚਿਆਂ ਦੇ ਪੜ੍ਹਾਈ ਨੂੰ, ਜਿਵੇਂ ਤੁਹਾਡੇ ਭਵਿੱਖ ਦੀ ਆਸ ਹੁਣ ਇਕੱਲੀਆਂ ਬੱਚੀਆਂ ਹੀ ਬਚੀਆਂ ਹਨਾ, ਤੁਹਾਡੀਆਂ ਬੇਟੀਆਂ।
ਬੇਟੀਆਂ ਹੀ ਨੇ ਬਸ, ਹਾਂ ਦੋਨੇ ਬੇਟੀਆਂ ਜੁੜਵਾਂ ਨੇ।
ਬੰਦਾ ਨਾ ਜਵਾਕ ਜਿਹੜਾ ਵੀ ਭਵਿੱਖ ਬਚਿਆ ਹੁੰਦਾ ਉਹਨੂੰ ਲੈ ਕੇ ਬੜਾ ਆਸਵੰਦ ਹੁੰਦਾ ਵੀ ਚਲੋ ਠੀਕ ਹੈ, ਨਿਆਣੇ ਵੱਡੇ ਹੋਣਗੇ, ਸਾਡਾ ਕੁਛ ਸਵਾਰਨਗੇ ਹਨਾ।
ਹਾਂਜੀ ਠੀਕ, ਹਾਂ ਬੜੇ ਇਹਨਾਂ ਦੇ ਹੌਸਲੇ ਤੁਰੇ ਫਿਰਦੇ ਸੀ, ਪੁੱਤ ਹੀ ਕੀ ਬਣਾਏ ਸੀ, ਉਹ ਆਂਹਦਾ ਸੀ ਮੇਰੇ ਦੋ ਪੁੱਤ ਆ ਗਏ, ਬੇਟੀਆਂ ਨਹੀਂ ਉਹਨੇ ਸਮਝੀਆਂ ਸੀ। ਹੁਣ ਉਹ ਵੀ ਰੱਬ ਨੇ ਨਹੀਂ ਸਮਝਣ ਜੋਗਾ ਛੱਡਿਆ।
ਕੀ ਸੋਚਦੇ ਸੀ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਵੀ ਕੁਛ ਬਣਾਵਾਂਗੇ ਆਪਾਂ?
ਹਾਂ, ਪੜ੍ਹਾਵਾਂਗਾ ਲਵਾਵਾਂਗਾ, ਇਹਨਾਂ ਦੀ ਜੋ ਕਿਸਮਤ ਇਹਨਾਂ ਦੀ ਚੜ੍ਹਦੀ ਕਲਾ ਵੀ ਉਹਦਾ ਇਸ ਭਵਿੱਖ ਸੀ ਹੁੰਦਾ ਸੋਚ। ਹੁਣ ਅੱਗੋਂ ਤੁਸੀਂ ਸਿਆਣੇ ਜੇ, ਮੈਨੂੰ ਤਾਂ ਹੁਣ ਕੋਈ ਸੋਝੀ ਨਹੀਂ ਆਉਂਦੀ ਵੀ ਉਹਦੇ ਬਿਨਾਂ ਅਸੀਂ ਕਰਾਂਗੇ ਕੀ।
ਮੈਂ ਜਿੰਨਾ ਚਿਰ ਬਾਈ ਸੀਗਾ ਹਨਾ, ਘਰ ਦੇ ਔਖੇ ਸੌਖੇ ਗੁਜ਼ਾਰਾ ਹੋਈ ਜਾਂਦਾ ਸੀ, ਹੁਣ ਬਾਈ ਤੋਂ ਪਿੱਛੋਂ ਗੁਜ਼ਾਰਾ ਵੀ ਕਿਵੇਂ ਹੋਊਗਾ?
ਹਾਂਜੀ, ਗੁਜ਼ਾਰਾ ਵਧੀਆ ਕਰੀ ਜਾਂਦਾ ਗੁਜ਼ਾਰਾ। ਤੇ ਅੱਗੋਂ ਅਸੀਂ ਵੀ ਪੂੰਜੀਆਂ ਵੀ ਅੱਜ ਕੱਲ੍ਹ ਤੈਨੂੰ ਪਤਾ ਵੀ ਜ਼ਿਮੀਂਦਾਰ ਦੀ ਕਿਸੇ ਦੀ ਥੋੜ੍ਹੀ ਕਿਸੇ ਦੀ ਜ਼ਿਆਦਾ। ਜਿਹੜੀ ਘਰ 'ਚ ਦੁੱਖ ਪੈ ਜੇ ਉਹ ਥੋੜ੍ਹੀ ਜਿਹੜੀ ਉਹ ਅਸਲੇ ਫਿਰ ਹੋ ਜਾਂਦੀ, ਜਿਵੇਂ ਤੁਹਾਨੂੰ ਪਤਾ ਹੀ। ਦੁੱਖ ਦੁੱਖ ਵੀ ਹੱਦੋਂ ਜ਼ਿਆਦਾ ਹੀ ਵੀਰ ਪਿਆ, ਹੁਣ ਕੋਈ ਵੀ ਚੱਲਦਾ ਨਹੀਂ ਚਾਰਾ।
ਮੈਂ ਹਾਂਜੀ ਉਹ ਜਵਾਕ ਤੋਰਨੇ ਕਿਹੜਾ ਸੌਖੇ ਆ, ਉਤੋਂ ਚਲੋ ਜਵਾਕ ਦਾ ਦੁੱਖ ਫਿਰ ਵੀ ਚਲੋ ਤੁਸੀਂ ਚ- ਜਰਿਆ ਹਨਾ, ਉਹ ਤੋਂ ਬਾਅਦ ਅੱਗੇ ਵਧੇ ਜਵਾਕ, ਬੱਚੀਆਂ ਹੋਈਆਂ, ਪਰ ਹੁਣ ਪਿੱਛੋਂ ਬਾਈ ਦਾ ਦੁੱਖ।
ਹਾਂਜੀ, ਹਾਂ, ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਇਆ। ਇਹਨਾਂ ਦੀ ਪਾਲ ਪੋਸ਼ੀ ਕਰਨੀ ਮਾਂ ਪਿਓ ਦੀ ਵੀ, ਬੱਚਿਆਂ ਦੀ ਵੀ।
ਹੁਣ ਬੇਟੇ ਕਿਹੜੀ ਕਲਾਸ ਚੋਂ?
ਸਿਕਸਥ।
ਕੀ ਨਾਮ ਹੈ ਤੁਹਾਡੇ ਦੋਨਾਂ ਦਾ?
ਮੇਰਾ ਨਾਮ ਤਾਰੀ ਕੌਰ ਆ।
ਤੇ ਤੁਹਾਡਾ ਬੇਟੇ?
ਜੋਤਵੀਰ ਕੌਰ।
ਅੱਛਾ, ਵੱਡੀਆਂ ਹੋ ਕੇ ਕੀ ਬਣੋਗੀਆਂ ਤੁਸੀਂ ਦੋਨੇ ਜਾਣੀਆਂ?
ਟੀਚਰ।
ਅੱਛਾ, ਤੁਸੀਂ ਕੀ ਬਣਨਾ?
ਟੀਚਰ।
ਅੱਛਾ, ਇਹ ਜਵਾਕ ਆ ਉਹ ਠੀਕ ਹੈ, ਹਜੇ ਇਹਨਾਂ ਨੂੰ ਨਹੀਂ ਪਤਾ ਘਰ ਦੇ ਹਾਲਾਤ ਕੀ ਆ ਹਨਾ, ਤੇ ਇਹਨਾਂ ਦੇ ਸੁਪਨੇ ਟੁੱਟਣੇ ਵੀ ਨਹੀਂ ਚਾਹੀਦੇ। ਜਗਮੀਤ ਬਾਈ, ਜਿਵੇਂ ਪਰਿਵਾਰ ਹੈਗਾ ਜ਼ਿਮੀਂਦਾਰ ਪਰਿਵਾਰ ਆ ਆਪਣੇ, ਪਰ ਜ਼ਿਮੀਂਦਾਰਾਂ ਦਾ ਕੋਈ ਐਂ ਹੁੰਦਾ ਵੀ ਆਪ- ਭਾਵੇਂ ਨਿੱਕੇ ਜ਼ਿਮੀਂਦਾਰ ਆ, ਆਪਾਂ ਨੂੰ ਤਾਂ ਕੋਈ ਸਰਕਾਰ ਵੱਲੋਂ ਵੀ ਨਹੀਂ ਆਉਣਾ, ਪਰ ਢਾਈ ਕਿੱਲਿਆਂ ਵਾਲਾ ਜ਼ਿਮੀਂਦਾਰ ਆ, ਘਰ ਦੇ ਹਾਲਾਤ ਆਪਣੇ ਸਾਹਮਣੇ ਹੀ ਆ, ਘਰ ਦਾ ਗੁਜ਼ਾਰਾ ਕਿਵੇਂ ਚੱਲੂ ਯਾਰ?
ਬਹੁਤ ਮੁਸ਼ਕਲ ਆ ਵੀਰੇ। ਕਈ ਵਾਰੀ ਨਾ ਸਾਨੂੰ ਇਹ ਨਹੀਂ ਸਮਝ ਆਉਂਦੀ, ਕਈ ਵਾਰੀ ਆਪ ਨੂੰ ਰੋਣਾ ਆ ਜਾਂਦਾ ਇਹਨਾਂ ਜਦੋਂ ਇਹਨਾਂ ਦੀਆਂ ਗੱਲ। ਹੁਣੇ ਤੁਸੀਂ ਸੁਣਿਆ ਮੈਂ ਟੀਚਰ ਬਣੂ, ਪਰ ਇਹਨਾਂ ਕਹਿ ਤਾ, ਪਰ ਸਾਨੂੰ ਲੱਗਦਾ ਬਣਨੀਆਂ ਕਿਹੜੇ ਢੰਗ ਨਾਲ, ਕਿੱਥੋਂ ਪੜ੍ਹਾਈ ਕਰਾਉਣਗੇ, ਕੀ ਕੁਛ ਕਰਨਗੇ ਵਿਚਾਰੇ। ਬੜਾ ਦੁੱਖ ਲੱਗਦਾ। ਇਸੇ ਕਰਕੇ ਜਿੱਦਣ ਅਸੀਂ ਆਏ ਸਾਂ ਘਰੇ, ਇੱਥੇ ਆਏ ਹਾਂ, ਬਾਈ ਉਹਨਾਂ ਦਾ ਬੜਾ ਧੰਨਵਾਦ ਜਿਹੜੇ ਆਂਢ ਗੁਆਂਢ ਦੇ ਸਾਰਿਆਂ ਨੇ ਹੈਲਪ ਕੀਤੀ ਆ। ਭੋਗ 'ਤੇ ਜਿੰਨਾ ਵੀ ਰਸਮਾਂ ਹੁੰਦੀਆਂ ਇਹਨਾਂ ਕੀਤੀਆਂ, ਘਰੇ ਕੁਛ ਨਹੀਂ ਹੈਗਾ ਵੀਰੇ। ਪਰ ਹੁਣ ਜਦੋਂ ਇਹਨਾਂ ਗੁੱਡੀਆਂ ਵੱਲੇ ਵੇਖੀਦਾ, ਹੁਣ ਐਂ ਲੱਗਦਾ ਕਿ ਇਹਨਾਂ ਦੇ ਸੁਪਨੇ ਨਾ ਟੁੱਟਣ ਦਈਏ।
ਆਪਣੇ ਬੜੇ ਭਰਾ ਦਾਨੀ ਸੱਜਣ ਪੜ੍ਹਾਈ ਵਾਸਤੇ ਪੈਸਾ ਆਪਾਂ ਕਈ ਵਾਰੀ ਉਂਝ ਬਹੁਤ ਉਜਾੜਨ ਆ, ਕਈਆਂ ਚੀਜ਼ਾਂ 'ਤੇ ਉਜਾੜਨ ਆ, ਪਰ ਕਦੇ ਕਦੇ ਇਹ ਲੱਗਦਾ ਕਿ ਉਹਨਾਂ ਤੋਂ ਆਪਾਂ ਸੇਵਿੰਗ ਕਰਕੇ ਇਹਨਾਂ ਬੱਚਿਆਂ ਦੇ ਕਿਤੇ ਲਾ ਦਈਏ ਆ, ਕਿਤੇ ਇਹਨਾਂ ਦੇ ਸੁਪਨੇ ਜਿਹੜੇ ਇਹਨਾਂ ਦੇ ਮਨ 'ਚ ਆਈ ਆ। ਹੁਣ ਕਿੱਡੀਆਂ ਬੱਚੀਆਂ ਨਿੱਕੀਆਂ ਨਿੱਕੀਆਂ ਦੇ ਮਨ 'ਚ ਆਈ ਕਿ ਅਸੀਂ ਟੀਚਰ ਬਣਨਾ, ਕਿਤੇ ਪਰਮਾਤਮਾ ਕਰੇ ਇਹਨਾਂ ਦੀ ਸਾਰੇ ਜਾਣੇ ਬਾਂਹ ਫੜ ਲਈਏ ਆਪਾਂ ਅਤੇ ਟੀਚਰ ਬਣ ਜਾਣ ਅਤੇ ਇਹਨਾਂ ਦੀ ਜ਼ਿੰਦਗੀ ਬਣ ਜੂਗੀ। ਬਸ ਆਹੀ ਸੋਚ ਕੇ ਅਸੀਂ ਵੀ ਜਿੰਨੇ ਜੋਗੇ ਹੈਗੇ ਹਾਂ ਪਰਿਵਾਰ ਦੇ ਨਾਲ ਖੜ੍ਹਦੇ ਹਾਂ। ਪਰ ਹਾਲਾਤ ਕਮਰੇ ਪੈਣ ਵਾਲੇ ਆ ਜੀ। ਤੁਸੀਂ ਹੁਣ ਮੈਨੂੰ ਦੱਸਣਾ ਕਿ ਗੁੱਡੀਆਂ ਵੱਡੀਆਂ ਹੋ ਰਹੀਆਂ ਹੁਣ, ਘਰੇ ਬਾਥਰੂਮ ਤੱਕ ਨਹੀਂ ਨਹਾਉਣ ਲਈ, ਕੱਲ੍ਹ ਨੂੰ ਕੀ ਕਰਨਗੀਆਂ ਜੀ? ਇਹ ਚੀਜ਼ਾਂ ਦੇਖ ਕੇ ਬੜਾ ਦੁੱਖ ਜਿਹਾ ਲੱਗਦਾ ਕਿ ਐਵੇਂ ਦੇ ਪਰਿਵਾਰ ਵੀ ਆਪਣੇ ਪੰਜਾਬ 'ਚ ਬੈਠੇ ਆ।
ਹੁਣ ਘਰ ਦੇ ਹਾਲਾਤ ਆਪਾਂ ਉੱਠ ਕੇ ਦਿਖਾਈ ਦਿੰਦੇ ਮਾੜੇ ਜਿਹੇ, ਫਿਰ ਵੀ ਕਿਸੇ ਨੂੰ ਲੱਗਦਾ ਵੀ ਜ਼ਿਮੀਂਦਾਰ ਪਰਿਵਾਰ ਆ, ਚੰਗੀ ਜ਼ਮੀਨ ਆ।
ਹਾਂ ਬਿਲਕੁਲ, ਆਓ ਤੁਹਾਨੂੰ, ਹਾਂ ਹਾਂਜੀ ਹਾਂਜੀ, ਆ ਜਾਓ, ਕਮਰਾ ਦੇਖ ਲਓ, ਇੱਧਰ ਆਓ, ਆ ਜਾਓ।
ਹਾਂ ਬਾਈ,
ਆਹ ਚੀਜ਼ਾਂ ਦੇਖੋ ਜੀ, ਬਸ ਆਹ ਕਮਰਾ, ਕਮਰੇ ਦੇ ਹਾਲਾਤ ਦੇਖ ਲਓ। ਆਹ ਚੀਜ਼ਾਂ ਤਿੰਨ ਚਾਰ ਜਾਣੇ ਇੱਥੇ ਗੁਜ਼ਾਰਾ ਕਰਦੇ ਸੀ।
ਹੁਣ ਜੇ ਕਿਸੇ ਨੂੰ ਲੱਗਦਾ ਵੀ ਪਸ਼ੂ ਰੱਖੇ ਵੇ ਆ, ਇੱਧਰ ਪਸ਼ੂਆਂ ਦੇ ਵੀ ਦਿਖਾ ਦਿੰਨੇ ਆ ਵੀ ਇਹ ਜਿਹੋ ਜਿਹੀਆਂ ਮੱਝਾਂ ਵਿਚਾਰੀਆਂ ਘਰ ਦਾ ਡੰਗਾ ਮਸਾਂ ਲਾਉਂਦੀਆਂ,
ਇੱਕ ਗੁਜ਼ਾਰਾ ਕਰਨ ਵਾਸਤੇ ਵੇਖੋ ਜੀ, ਇੱਕ ਪਰਿਵਾਰ ਤੋਂ ਜਿਹਦੇ ਤੋਂ ਖੁਰਲੀ ਨਹੀਂ ਬਣ ਸਕੀ ਤੇ ਉਹਦਾ ਅੱਗੇ ਹੁਣ ਜੇ ਉਹ ਪਰ ਜਿਹੜਾ ਬੰਦਾ ਇੰਨਾ ਕੀ ਕੁਛ ਕਰਦਾ ਸੀ ਉਹ ਵੀ ਗਿਆ ਚਲਾ, ਤੇ ਇਸ ਤੋਂ ਬਾਅਦ ਕੀ ਬਣੂਗਾ ਜੀ?
ਖੰਭਾ ਰੱਖ ਕੇ ਬਣਾਈ
ਬਸ ਆਹੀ ਚੀਜ਼ਾਂ ਕਦੇ ਕਦੇ ਉਹ ਗੁਜ਼ਾਰਾ ਵਾਸਤੇ ਵਿਚਾਰੇ ਨੇ ਟਰੈਕਟਰ ਲਿਆ ਸੀ, ਸਾਰਾ ਕੁਛ ਮਾੜਾ ਮੋਟਾ ਜੋ ਵੀ ਕਰਦੇ ਸੀ, ਉਹਦੇ ਹਾਲਾਤ ਵੇਖੋ ਹੁਣ ਕੀ ਬਣ ਗਿਆ ਅਤੇ ਘਰੇ ਬਹੁਤ ਔਖਾ ਹੋ ਗਿਆ।
ਟਰੈਕਟਰ ਦੇ ਹਾਲ ਦੇਖ ਕੇ, ਹਾਲਤ ਵੇਖ ਕੇ ਜਾਂ ਕੰਧਾਂ ਜਿਹੜੀਆਂ ਢਹੀਆਂ ਪਈਆਂ ਸਾਰੀਆਂ ਦੇਖ ਕੇ ਪਤਾ ਲੱਗਦਾ ਵੀ ਜ਼ਿਮੀਂਦਾਰ ਕਿੱਡਾ ਕੁ ਸੀਗਾ। ਵੀ ਇਕੱਲਾ ਜ਼ਮੀਨ ਵਾਲੀ ਨਾ ਜਿਵੇਂ ਕਿ ਪੂਛ ਹੁੰਦੀ ਆ ਵੀ ਜ਼ਮੀਨ ਹੈਗੀ ਸਾਡੇ ਕੋਲ।
ਬਸ ਇੱਕ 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 ਨਾ ਭਰਾ ਇੱਕ ਅਟੈਕ ਲੱਗਾ ਸੀ, ਸਿਰਫ ਇੱਕ ਜ਼ਿਮੀਂਦਾਰ ਦਾ ਅਟੈਕ, ਉਹ ਇਹੋ ਜਿਹਾ ਅਟੈਕ ਆ ਕਿ ਜਿਹੜਾ ਦਿਹਾੜੀ ਵੀ ਨਹੀਂ ਕਰ ਸਕਦੇ, ਠੀਕ ਹੈ ਨਾ।
ਹਾਂਜੀ
ਉਹਨੂੰ ਦਿਹਾੜੀ 'ਤੇ ਜੇ ਜਾਂਦਾ ਤਾਂ ਤਾਂ ਵੀ ਸ਼ਰਮ ਸੀ। ਬਸ ਉਹ ਇੱਕ ਨਿੱਕਾ ਜਿਹਾ ਕੰਮ ਸ਼ੁਰੂ ਕਰਦਾ ਸੀ ਆਪਦਾ, ਜਿਵੇਂ ਇੱਕ ਅੱਧਾ ਕਿੱਲਾ ਕੋਈ ਦੋ ਕਿੱਲੇ ਠੇਕੇ ਲੈ ਕੇ ਅਤੇ ਕੰਮ ਆਪਦੇ ਘਰ ਦਾ ਗੁਜ਼ਾਰਾ ਚਾਲੂ ਕਰਦਾ ਸੀ, ਪਰ ਹੁਣ ਉਹ ਵੀ ਗਿਆ ਜੀ।
ਹਾਂਜੀ
ਹੁਣ ਬਸ ਇਹੋ ਹੀ ਵਾਰ-ਵਾਰ ਸੋਚਣ ਨੂੰ ਸੋਚ ਕੇ ਦੁੱਖ ਜਿਹਾ ਲੱਗਦਾ ਕਿ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ। ਤੁਸੀਂ ਸਾਰੇ ਘਰ 'ਤੇ ਗੇੜਾ ਲਾ ਲਓ, ਤੁਸੀਂ ਇੱਕ ਬਾਥਰੂਮ ਹੀ ਵਿਖਾ ਦਿਓ ਜੀ।
ਹਾਂਜੀ ਬਿਲਕੁਲ ਬਾਈ।
ਸਭ ਤੋਂ ਮੇਨ ਚੀਜ਼ ਆ ਜੀ ਕਿ ਪਰਿਵਾਰ ਬਾਰੇ ਸੋਚੋ ਜੀ, ਗੁੱਡੀਆਂ ਵੱਡੀਆਂ ਹੋਣੀਆਂ ਅਤੇ ਕਿਵੇਂ ਗੁਜ਼ਾਰਾ ਚੱਲੂਗਾ ਜੀ।
ਹਾਂਜੀ,
ਉਦੋਂ ਆ ਜਾਓ, ਤੁਹਾਨੂੰ ਕਮਰੇ ਦਿਖਾ ਦਿੰਦੇ ਸਾਰਾ ਕੁਛ। ਛੱਤਾਂ, ਆਹ ਕਮਰਾ ਜਿਹੜੀਆਂ ਆਹ ਬਾਲਿਆਂ ਦੇ ਸਹਾਰੇ ਖਿਲਾਰਿਆ ਹੋਇਆ, ਇਹ ਕਿੰਨਾ ਕੁ ਚਿਰ ਖੜੂਗਾ ਜੀ? ਬਰਸਾਤਾਂ ਚੱਲ ਰਹੀਆਂ। ਬਸ ਕਦੇ ਕਦੇ ਤਾਂ ਆਪ ਨੂੰ ਵੀ ਰੋਣ ਆ ਜਾਂਦਾ ਕਿ ਪਰਮਾਤਮਾ ਦੁੱਖ ਦੁੱਖ ਵੀ ਉਹਨੂੰ ਦੇਈ ਜਿਹਦੇ ਕੋਲੇ ਪੈਸੇ ਆ, ਜੇ ਦੇਣਾ ਤੇ ਗਰੀਬ ਜੇ ਇੱਕ ਚੀਜ਼ ਦੇ ਦੇ, ਜਾਂ ਤਾਂ ਗਰੀਬੀ ਦੇ ਦੇ ਅਤੇ ਜਾਂ ਫਿਰ ਜੇ ਗਰੀਬੀ ਦਿੱਤੀ ਆ ਤਾਂ ਫਿਰ ਦੁੱਖ ਨਾ ਦੇਈ। ਬਸ ਆਹੀ ਅਰਦਾਸ ਆ ਹਮੇਸ਼ਾ ਵਾਸਤੇ ਸਾਡੀ, ਤਾਂ ਇਹੀ ਅਰਦਾਸ ਰਹਿੰਦੀ ਆ, ਇਹ ਕੰਮ ਨਾ ਹੋਵੇ।
ਗਰੀਬੀ ਹੈ ਭਾਵੇਂ ਤਿੰਨ ਅੱਖਰਾਂ ਦੀ, ਵੱਡੀ ਬਹੁਤ ਹੈ ਇਹ, ਔਖਾ ਬਹੁਤ ਕਰ।
ਬਸ ਜਿਹਦੇ 'ਤੇ ਆਉਂਦੀ ਪਤਾ ਉਹਨੂੰ ਲੱਗਦਾ ਜੀ।
ਵੀਰ ਜੀ, ਬਹੁਤ ਜ਼ਿਆਦਾ ਧੱਕਾ ਹੋਇਆ ਹੈ।
ਰੱਬ ਨੇ ਇੰਨਾ ਜ਼ਿਆਦਾ ਮਾੜਾ ਹਾਲਾਤ ਕੀਤੇ ਆ ਕਿ ਪੁੱਛ ਨਹੀਂ ਸਕਦੇ ਕਿ ਇੱਥੇ ਕੁਝ ਰਹਿ ਹੀ ਨਹੀਂ ਗਿਆ ਜੀ। ਜਦੋਂ ਕੁਝ ਹੈਗਾ ਹੀ ਨਹੀਂ, ਹੁਣ ਕੀ ਇੱਥੇ ਬੰਦਾ ਆਊਗਾ? ਕਿਸੇ ਨਾ ਤਾਂ ਕੋਈ ਰਿਸ਼ਤੇਦਾਰ ਆਉਂਦਾ ਇੱਥੇ ਤੇ ਨਾ ਆ ਹੀ ਸਕਦਾ। ਜਦੋਂ ਵੇਖੀਦਾ ਆਣ ਕੇ ਨਿੱਕੀਆਂ ਨਿੱਕੀਆਂ ਕੁੜੀਆਂ, ਪਹਿਲਾਂ ਬੱਚਾ ਸੀ ਤੇਰਾਂ ਚੌਦਾਂ ਸਾਲ ਦਾ ਸੀ, ਉਹ ਮੁੱਕ ਗਿਆ ਜੀ। ਫਿਰ ਹੁਣ ਕੁੜੀਆਂ, ਨਿੱਕੀਆਂ ਨਿੱਕੀਆਂ ਕੁੜੀਆਂ ਢਾਣੀ ਤੇ ਬੈਠੇ ਆ। ਨਾ ਬੰਦਾ ਕੋਈ ਆ ਸਕਦਾ ਇੱਥੇ ਕੋਈ, ਜੇ ਕੋਈ ਆਉਂਦਾ, ਕੋਈ ਰਿਸ਼ਤੇਦਾਰ ਆਉਂਦਾ, ਦੋ ਮਿੰਟ ਖਲੋਂਦਾ, ਦੋ ਮਿੰਟਾਂ ਬਾਅਦ ਚੱਲ ਜਾਂਦਾ। ਘਰ ਦੇ ਹਾਲਾਤ ਵੇਖ ਕੇ ਹੀ ਕਿ ਮੁੜ ਜਾਂਦਾ ਜੀ। ਬਹੁਤ ਬਹੁਤ ਔਖਾ ਹੋ ਗਿਆ ਜੀ। ਮੈਂ ਤਾਂ ਇਹ ਚੈਨਲ ਰਾਹੀਂ ਇਹ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਜਿੰਨੀ ਵੀ ਕਹਿ ਸਕਦੇ ਆ, ਰੁਪਈਆ ਦੋ ਰੁਪਈਏ ਜਿੰਨਾ ਵੀ ਕਰ ਸਕਦੇ ਆ ਓਨਾ ਕਰੋ ਕਿ ਇਹਨਾਂ ਦੇ ਦੋ ਕਮਰੇ ਇੱਧਰ ਪਾ ਦਈਏ, ਦੋ ਕਮਰੇ, ਬਾਥਰੂਮ ਲੈਟਰਿੰਗ ਵੇਖ ਲਓ, ਕੋਈ ਕੁਛ ਨਹੀਂ ਹੈਗਾ ਜੀ। ਬਸ ਖੱਲੇ ਐਂ ਖਾਲੀ ਵਾੜ ਹੀ ਆ ਕਿ ਉੱਦਾਂ ਹੀ ਕਿ ਕਿ ਇੱਕ ਅੱਧਾ ਨਾਲ ਕੋਈ ਟੀਨ ਲਾਈ, ਛੋਟੀ ਜਿਹੀ ਟੀਨ ਲਾਈ ਇਹਨਾਂ ਨੇ, ਉਹਦੇ ਨਾਲ ਹੀ ਨਹਾਉਂਦੇ ਆ, ਉਹਦੇ ਨਾਲ ਹੀ ਕੱਪੜੇ ਕੀ ਉੱਥੇ ਹੀ ਪਾਉਣਾ, ਉੱਥੇ ਹੀ ਨਹਾਉਣਾ, ਉੱਥੇ ਧੋਣਾ ਜੀ। ਛੋਟੇ ਛੋਟੇ ਬੱਚੇ ਆ, ਸਰਕਾਰੀ ਸਕੂਲ 'ਚ ਪੜ੍ਹਦੇ ਆ, ਇੱਥੋਂ ਇੰਨੇ ਖੜੇ ਪੜ੍ਹਦੇ, ਦੂਰ ਜਾਂਦੇ ਆ, ਵੈਨ ਦਾ ਹੀ ਖਰਚਾ ਨਹੀਂ ਦਿੱਤਾ ਜਾਂਦਾ ਜੀ। ਮੈਂ ਤੇ ਅਰਦਾ ਇਹ ਤੁਹਾਡੇ ਅੱਗੇ ਅਰਦਾਸ ਕਰਦਾ ਜੀ ਕਿ ਵੱਧ ਤੋਂ ਵੱਧ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ।
ਤਾਂ ਸਾਡਾ ਮਤਲਬ ਤੁਹਾਨੂੰ ਇਹ ਪ- ਘਰ ਦਿਖਾਉਣ ਦਾ, ਘਰ ਦੇ ਹਾਲਾਤ ਦਿਖਾਉਣ ਦਾ ਇਹੀ ਆ ਵੀ ਹੁਣ ਇੱਧਰ ਤੁਸੀਂ ਆਹ ਦੇਖ ਲਓ, ਆਹ ਕੰਧ ਹੈ ਨਹੀਂ, ਇੱਧਰ ਕੰਧ ਹੈ ਨਹੀਂ, ਜਾਂ ਬਾਕੀ ਵੀ ਘਰ ਦੇ ਤੁਸੀਂ ਹਾਲਾਤ ਵੇਖੀ ਜਾਂਦੇ ਹੋ। ਮਤਲਬ ਇਹ ਜਿਹੜੇ ਪਰਿਵਾਰ 'ਚ ਧੀਆਂ ਵੱਡੀਆਂ ਹੋ ਰਹੀਆਂ ਹੋਣ, ਜਵਾਨ ਹੋ ਰਹੀਆਂ ਹੋਣ, ਉਹ ਘਰ ਦੇ ਚਾਰ ਦੀਵਾਰੀ ਨਾ ਹੋਵੇ ਨਾ, ਇਹ ਤਾਂ ਦੁੱਖ ਉਹੀ ਬੰਦਾ ਸਮਝ ਸਕਦਾ ਜਿਹਦੇ ਘਰੇ ਧੀਆਂ ਜਾਂ ਭੈਣਾਂ। ਜਗਮੀਤ ਬਾਈ,
ਭਰਾ ਯਾਰ ਬਸ ਹੁਣ ਬੋਲਣ ਵਾਸਤੇ ਕੁਛ ਨਹੀਂ ਰਹਿ ਗਿਆ। ਉਹ ਬਸ ਇੱਕੋ ਇਹ ਉਸ ਮਾਂ ਨੂੰ ਪੁੱਛ ਕੇ ਵੇਖੀਏ ਕਿ ਜਿਹਦੀਆਂ ਧੀਆਂ ਜਵਾਨ ਹੁੰਦੀਆਂ ਤੇ ਘਰੇ ਬਾਥਰੂਮ ਨਹੀਂ ਹੈਗਾ, ਉਹਦੇ ਦਿਲ 'ਚ ਵੜ ਕੇ ਵੇਖੀਏ ਕੀ ਬਣੂ। ਬਸ ਉਹ ਇੱਕ ਬੁੱਤ ਆ ਜੀ, ਮੰਜੀ 'ਤੇ ਪਿਆ ਇੱਕ ਬੁੱਤ ਹੀ ਬਣ ਗਈ ਆ। ਕਦੇ ਆਪਦੀ ਧੀਆਂ ਵੱਲੇ ਵਹਿੰਦੀ ਆ, ਜ਼ਿੰਦਗੀ ਜਿਉਣੀ ਪੈਣੀ ਇਹਨਾਂ ਵਾਸਤੇ, ਪਰ ਜ਼ਿੰਦਗੀ ਜੇਕਰ ਬਸ ਉਹੀ ਜ- ਹੁਣ ਤਾਂ ਇੱਕ ਸਹਾਰਾ ਹੈ ਜੇ।
ਔਖੀ ਬੜੀ ਆ,
ਹਾਂ, ਬਾਹਲੀ ਔਖੀ ਹੈ ਜੀ, ਕੁਛ ਨਹੀਂ ਕਹਿ ਸਕਦੇ। ਚੰਗੇ ਭਲਿਆਂ ਦੀ ਜ਼ਿੰਦਗੀ ਔਖੀ ਆ, ਇੱਥੇ ਤਾਂ ਕੁਛ ਹੈ ਹੀ ਨਹੀਂ ਗਾ ਜੀ।
ਉਹ ਦੁੱਖ ਵੀ ਪਹਾੜ ਜਿੱਡਾ ਨਿੱਕਾ।
ਨਿੱਕਾ ਨਹੀਂ ਗਾ ਜੀ, ਬਹੁਤ ਬਹੁਤ ਵੱਡਾ।
ਹੁਣ ਪਹਿਲਾਂ ਮੁੰਡਾ ਤੁਰਿਆ, ਹੁਣ ਘਰ ਵਾਲਾ ਪੂਰਾ ਹੋ ਗਿਆ।
ਬਿਲਕੁਲ ਬਿਲਕੁਲ, ਇਹੀ ਜਦੋਂ ਆਹੀ ਗੱਲਾਂ ਅਸੀਂ ਆਣ ਕੇ ਵੇਖੀਆਂ ਨਾ ਜੀ, ਸਾਨੂੰ ਵੀ ਐਂ ਲੱਗਾ ਚਲੋ ਮੌਤਾਂ ਹੁੰਦੀਆਂ, ਸਾਰਾ ਕੁਛ ਹੁੰਦਾ। ਜਦੋਂ ਆਏ ਹਾਂ, ਪਰਿਵਾਰ ਦੇ ਨਾਲ ਮਿਲੇ ਹਾਂ, ਉਦੋਂ ਪਤਾ ਲੱਗਾ ਕਿ ਵਾਕਈ ਬੜਾ ਵੱਡਾ ਦੁੱਖ ਆ।
ਮਤਲਬ ਆਪਾਂ ਕਹੀਏ ਵੀ
ਕੁਛ ਵੇਖਣ ਨੂੰ ਚੀਜ਼ ਹੀ ਨਹੀਂ ਲੱਭਦੀ ਜੀ ਘਰ 'ਚ, ਰਸੋਈ ਨਹੀਂ ਹੈਗੀ, ਬਾਥਰੂਮ ਨਹੀਂ ਹੈਗਾ, ਜਿਹੜੀਆਂ ਮੇਨ ਚੀਜ਼ਾਂ ਹੀ ਨਹੀਂ ਹੈਗੀਆਂ ਜੀ। ਕਮਰਾ ਡਿੱਗਣ ਵਾਲਾ ਜੀ, ਬਰਸਾਤਾਂ ਜੇ ਕਮਰਾ ਡਿੱਗ ਪਿਆ ਤੇ ਰਹਿਣਗੇ ਕਿੱਥੇ ਜੀ? ਕਿੰਨੇ ਕੁ ਦਿਨ ਕੋਈ ਆਂਢ ਗੁਆਂਢ ਜਾਂ ਕਿੰਨੇ ਕੁ ਦਿਨ, ਚਲੋ ਬੜੀ ਮਿਹਰਬਾਨੀ, ਮੈਂ ਨਾ ਪਿੰਡ ਦੀ ਮਿਹਰਬਾਨੀ, ਆਂਢ ਗੁਆਂਢ ਭਰਾਵਾਂ ਦੀ ਮਿਹਰਬਾਨੀ, ਜਿੰਨੀ ਕੁ ਵੀ ਇਹ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਚਲੋ ਖੜ੍ਹਨਾ ਵੀ ਚਾਹੀਦਾ, ਹਰੇਕ ਨੂੰ ਖੜ੍ਹਨਾ ਚਾਹੀਦਾ, ਪਰ ਕੁਛ ਹੱਦ ਤੱਕ ਆਪਦਾ ਘਰ ਤਾਂ ਘਰੇ ਬਹਿਣਾ ਤਾਂ ਘਰੇ ਹੀ ਆ ਨਾ, ਕਿਸੇ ਦੇ ਘਰੇ ਤਾਂ ਰਹਿ ਨਹੀਂ ਸਕਦੇ।
ਆਹ ਚੀਜ਼ਾਂ ਵੇਖ ਕੇ ਥੋੜ੍ਹਾ ਜਿਹਾ ਦੁੱਖ ਬੜਾ ਜ਼ਿਆਦਾ ਵੱਡਾ ਲੱਗਦਾ ਜੀ ਇਹਨਾਂ ਦਾ।
ਉਹ ਬਾਪੂ ਦਾ ਵੀ ਦੇਖੀਏ, ਪਹਿਲਾਂ ਪੋਤਾ ਤੋਰਿਆ, ਹੁਣ ਪੁੱਤਰ ਤੋਰਨਾ ਕੋਈ ਸੌਖਾ ਥੋੜ੍ਹੀ ਆ।
ਬਿਲਕੁਲ ਜੀ, ਉਹ ਤਾਂ ਉਹਨਾਂ ਨੂੰ ਹੀ ਪੁੱਛ ਸਕਦਾ ਜੀ, ਆਪਾਂ ਆਪਾਂ ਨਹੀਂ ਬਿਆਨ ਕਰ ਸਕਦੇ। ਹੁਣ ਬਾਪੂ ਦੇ ਦਿਲ 'ਚ ਵੜ ਕੇ ਨਹੀਂ ਵੇਖਦਾ ਹੋਊਗਾ ਕਿ ਸਾਰਾ ਪਰਿਵਾਰ ਜਦੋਂ ਤੁਰਦਾ ਮੰਜੀ 'ਤੇ ਬੈਠੇ ਵਹਿੰਦੇ ਆ, ਬਹੁਤ ਔਖਾ।
ਜਿਵੇਂ ਨਿੱਕੇ ਹੁੰਦੇ ਇੱਕ ਕਹਾਣੀ ਨਹੀਂ ਹੁੰਦੀ ਸੀ ਵੀ ਧਰਤੀ ਹੇਠਲਾ ਬੋਲਦਾ, ਬਾਪੂ ਉਹੋ ਜਿਹਾ ਲੱਗਦਾ ਅੱਜ।
ਬਸ ਬਿਲਕੁਲ ਬਿਲਕੁਲ। ਇੱਕ ਮਾਤਾ ਤੁਸੀਂ ਦੇਖ ਹੀ ਲਈ ਹੈ ਕੀ ਬਣਿਆ। ਆਓ ਮੈਂ ਤੁਹਾਨੂੰ ਮਾਤਾ ਨਾਲ ਮਿਲਾਉਣਾ। ਜਦੋਂ ਜਦੋਂ ਗੱਲਾਂ ਕਰਦੇ ਆ ਨਾ, ਤੁਹਾਨੂੰ ਆਪ ਨੂੰ ਰੋਣ ਆਉਂਦਾ, ਸਾਨੂੰ ਵੀ ਆਉਂਦਾ, ਹਮੇਸ਼ਾ ਹੀ ਆਉਂਦਾ, ਪਰ ਉਹਨਾਂ ਦੇ ਫਿਰ ਸੁਣਨਾ ਵੀ ਪੈਂਦਾ ਦੁੱਖ।
ਸੱਚੀ ਹਿੰਮਤ ਘੱਟ ਹੈ ਯਾਰ। ਮੈਂ ਮਾਤਾ ਨੂੰ ਕਿਵੇਂ ਪੁੱਛਾਂ ਵੀ ਪਹਿਲਾਂ ਪੋਤਾ ਤੋਰਿਆ, ਹੁਣ ਪੁੱਤਰ ਪੂਰਾ ਹੋ ਗਿਆ, ਕੀ ਪੁੱਛਾਂ ਵੀ ਕਿਵੇਂ ਮਹਿਸੂਸ ਹੋ ਰਿਹਾ ਯਾਰ, ਕਿਵੇਂ ਕਰਾਂ?
ਨਿਭਾਇਆ, ਇਹਨੂੰ ਤਾਂ ਬੈਠਾ ਵੀ ਨਹੀਂ ਜਾਂਦਾ।
ਉਹ ਤੁਹਾਡੀ ਦਵਾਈ ਕਿੰਨੇ ਦੀ ਹੁੰਦੀ ਤੁਹਾਡੀ ਮਹੀਨੇ ਦੀ ਆਪਾਂ ਗੱਲ ਕਰੀਏ?
ਅੱਠ ਹਜ਼ਾਰ ਦੀ ਇੱਕ ਮਹੀਨੇ ਦੀ।
ਪਹਿਲਾਂ ਹੀ ਮਸਾਂ ਪੂਰਾ ਹੁੰਦਾ ਹੋਣਾ, ਹੁਣ ਬਾਹਲਾ ਔਖਾ ਹੋ ਗਿਆ।
ਮਸਾਂ ਮਸਾਂ ਵੀਰ, ਤੁਹਾਨੂੰ ਪਤਾ ਜਿੰਨੀਆਂ ਕੁ ਜ਼ਿਮੀਂਦਾਰਾਂ ਨੂੰ ਬਚਦਾ ਕੁਛ। ਅੱਠ ਹਜ਼ਾਰ ਦੀ ਮੇਰੀ ਆਉਂਦੀ, ਬਾਪੂ ਦੀ ਅੱਡ ਆਉਂਦੀ ਹੈ, ਬੱਚਿਆਂ ਦੀ ਪੜ੍ਹਾਈ ਅੱਡ ਕਰਾਉਣੇ ਆ, ਫੀਸ ਵੈਨਾਂ ਦੀ ਵੀ ਭਰਨੀ, ਸਕੂਲਾਂ ਦੀ ਵੀ ਭਰਨੀ, ਖਰਚਾ ਵੀ ਦੇਣਾ ਇਹਨਾਂ ਨੂੰ। ਸਾਰਾ ਹੀ ਹੈਲਪਰ ਇਹਨਾਂ ਨੂੰ ਲੋੜਦੀ ਆਪਣੇ ਜ਼ਮਾਨੇ 'ਚ। ਤੇ ਜੇ ਤਾਂ ਮੰਗ ਕੇ ਪਾਣੀ ਪੀਣ ਜੋਗੀਆਂ ਨੇ, ਇਹਨਾਂ ਨੂੰ ਕੀ ਪਤਾ ਸੁਖਣੇ ਵੇਲੋ ਉਹਨਾਂ ਦੇ ਕਿਹੜੇ।
ਉਹ ਜਿੰਨੀ ਆਪਣੀ ਜ਼ਮੀਨ ਆ, ਆਪਣੀ ਜ਼ਮੀਨ ਦਾ ਮਤਲਬ ਦਵਾਈ ਦਾ ਖਰਚਾ ਨਹੀਂ ਪੂਰਾ ਹੋ ਰਿਹਾ ਆਪਣਾ।
ਹਾਂ, ਰਿਪੋਰਟਾਂ ਘਰੇ ਪਈਆਂ ਜਿਹੜੀ ਆਉਂਦੀ ਤੇ ਆ ਵੀ ਮੇਰੀ ਦਵਾਈ ਲੈਣ ਕੌਣ ਜਾਏਗਾ, ਮੈਂ ਲੈ ਕੇ ਕੌਣ ਮੈਨੂੰ ਜਾਏਗਾ।
ਮਾਤਾ ਦੀ ਵੀ ਦਵਾਈ ਚੱਲਦੀ ਹੋਣੀ ਤਾਂ
ਇਹਦੀ ਵੀ ਚੱਲਦੀ। ਅੱਜ ਹੁਣ ਹੀ ਡਾਕਟਰ ਦੇ ਕੇ ਗਿਆ, ਫੋਨ ਕਰਕੇ ਉਹਨੂੰ ਗਏ ਆ, ਹੁਣ ਦੇ ਕੇ ਗਿਆ। ਇਹਨੂੰ ਵੀ ਦਵਾਉਣੀ ਆ, ਬੋਤਲਾਂ ਲਵਾਉਣੀਆਂ, ਉਹਨੂੰ ਵੀ ਦਵਾਈ ਬਾਪੂ ਦੀ ਵੀ ਨਾਲ ਮੰਗਵਾਉਣੀ। ਜਿੱਥੋਂ ਮੇਰੀ ਚੱਲਦੀ ਉੱਥੋਂ ਹੀ ਬਾਪੂ ਦੀ ਚੱਲਦੀ। ਉਹਨੂੰ ਵੀ ਦਰੰਗ ਪਿਆ ਹੈ ਨਾ ਬਾਪੂ ਨੂੰ ਵੀ।
ਤਾਂ ਮਤਲਬ ਹੁਣ ਮੈਂ ਮਾਤਾ ਨਾਲ ਗੱਲ ਕਰਾਂ, ਇੰਨੀ ਮੇਰੇ 'ਚ ਤਾਂ ਹਿੰਮਤ ਹੈ ਨਹੀਂ। ਮੈਂ ਮੈਂ ਸਿਰਫ ਤੁਹਾਨੂੰ ਨਹੀਂ ਕਹਿ ਰਿਹਾ ਵੀ ਆਪਾਂ ਇਸ ਪਰਿਵਾਰ ਦੀ ਮਦਦ ਕਰੀਏ, ਜੋ ਸਾਡੇ ਤੋਂ ਹੋਊਗਾ, ਜਿੰਨਾ ਸਾਡੇ ਤੋਂ ਹੋਊਗਾ ਅਸੀਂ ਵੀ ਕਰਾਂਗੇ, ਤੁਸੀਂ ਵੀ ਕਰੋ। ਆਓ ਰਲ ਮਿਲ ਕੇ ਪਰਿਵਾਰ ਦੀ ਬਾਂਹ ਫੜੀਏ।